ਪਹੁੰਚੇ ਹਾਂ ਉਨਤਾਲੀ ਸੈਕਟਰ ਸਥਿਤ ਸ਼੍ਰੀ ਰਾਮ ਦਰਬਾਰ ਮੰਦਿਰ, ਜਿੱਥੇ ਕਿ ਕ੍ਰਿਸ਼ਨ ਜਨਮਾਸ਼ਟਮੀ ਦੇ ਮੌਕੇ ਤੇ ਮੰਦਿਰ ਨੂੰ ਬਹੁਤ ਹੀ ਖੂਬਸੂਰਤੀ ਦੇ ਨਾਲ ਸਜਾਇਆ ਗਿਆ ਹੈ ਅਤੇ ਤੇ ਮੰਡਲੀ ਵੱਲੋਂ ਭਜਨ ਕੀਰਤਨ ਕੀਤਾ ਗਿਆ। ਕ੍ਰਿਸ਼ਨ ਜੀ ਦੇ ਦਰਸ਼ਨਾਂ ਤੇ ਉਹਨਾਂ ਨੂੰ ਝੂਲਾ ਝੁਲਾਉਣ ਦੇ ਲਈ ਸ਼ਰਧਾਲੂਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ, ਪਰ ਮੰਦਿਰ ਦੀ ਕਮੇਟੀ ਵੱਲੋਂ ਸਭ ਕੁਝ ਬਹੁਤ ਹੀ ਵਧੀਆ ਢੰਗ ਦੇ ਨਾਲ ਆਰਗੇਨਾਈਜ਼ ਕੀਤਾ ਗਿਆ ਸੀ ਤੇ ਪੂਰਾ ਮੰਦਿਰ ਰਾਧੇ ਰਾਧੇ ਦੇ ਸੁਰਾਂ ਦੇ ਨਾਲ ਗੂੰਜ ਰਿਹਾ ਸੀ। ਜਨਮਾਸ਼ਟਮੀ ਦੇ ਮੌਕੇ ਤੇ ਅੱਜ ਲੁਧਿਆਣੇ ਦੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੰਜੇ ਤਲਵਾਰ ਜੀ ਰਾਮ ਦਰਬਾਰ ਮੰਦਿਰ ਉਨਤਾਲੀ ਸੈਕਟਰ ਵਿੱਚ ਪੁੱਜੇ ਤੇ ਇੱਥੇ ਨਤਮਸਤਕ ਹੋਏ ਤੇ ਨਾਲ ਹੀ
ਜੈ ਸ਼੍ਰੀ ਸ਼ਾਮ।
ਅੱਜ ਜਨਮਾਸ਼ਟਮੀ ਹੈ ਔਰ ਜਨਮਾਸ਼ਟਮੀ ਦੀਆਂ ਅੱਜ ਸਾਰੇ ਹੀ ਕ੍ਰਿਸ਼ਨ, ਜਿਹੜੇ ਭਗਵਾਨ ਕ੍ਰਿਸ਼ਨ ਭਗਤ ਨੇ, ਉਹਨਾਂ ਨੂੰ ਮੈਂ ਸਭ ਨੂੰ ਮੁਬਾਰਕਬਾਦ ਦੇਣਾ। ਸ੍ਰਿਸ਼ਟੀ ਤੇ ਅ, ਮੈਂ ਸਮਝਦਾ ਕਿ ਭਗਵਾਨ ਕ੍ਰਿਸ਼ਨ ਜੀ ਦਾ ਬਹੁਤ ਵੱਡਾ ਇਸ ਮੈਂ ਸਮਝਦਾ ਕਿ ਕਿਰਪਾ ਹੈ ਔਰ ਅਸੀਂ ਸਾਰੇ ਉਹਨਾਂ ਦੀ ਮਹਿਮਾ ਦੇ ਗੁਣਗਾਨ ਗਾ ਰਹੇ ਹਾਂ। ਅੱਜ ਜਨਮਾਸ਼ਟਮੀ ਹੈ ਔਰ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ। ਭਗਵਾਨ ਕ੍ਰਿਸ਼ਨ ਮਹਾਰਾਜ ਕਿਰਪਾ ਕਰਨ ਕਿ ਸਾਰੀਆਂ ਸੰਗਤਾਂ ਤੇ ਸ੍ਰਿਸ਼ਟੀ ਦੇ ਸਾਰੇ ਲੋਕਾਂ ਤੇ ਆਪਣੀ ਕਿਰਪਾ ਇਸੇ ਤਰ੍ਹਾਂ ਬਣਾਏ ਰੱਖਣ ਤੇ ਅਸੀਂ ਹਮੇਸ਼ਾ ਜਨਮਾਸ਼ਟਮੀ ਦਾ ਆਨੰਦ ਮਾਣਦੇ ਰਹੀਏ।
ਗਿੱਦੜਬਾਹੇ ਤੇ ਇੱਥੇ ਦੀ ਜਨਮਾਸ਼ਟਮੀ 'ਚ ਕੋਈ ਡਿਫਰੈਂਸ ਲੱਗਿਆ?
ਹਾਂਜੀ। ਮੇਰਾ ਖਿਆਲ ਭਗਵਾਨ ਕ੍ਰਿਸ਼ਨ ਸਭ ਦੇ ਸੈਲੀਬ੍ਰੇਸ਼ਨ ਜਿੱਥੇ ਥੋੜਾ ਜਿਹੇ ਵੱਡੇ ਸ਼ਹਿਰ ਹੁੰਦੇ ਆ, ਵੱਡੇ ਮੰਦਿਰ ਹੁੰਦੇ ਆ, ਉੱਥੇ ਅੱਜ ਚੰਗਾ ਲੱਗਿਆ ਮੈਨੂੰ ਬਹੁਤ ਸ- ਇੱਥੇ ਜਿਸ ਤਰ੍ਹਾਂ ਸੁਦਾਮੇ ਦਾ ਅ, ਜਿਹੜਾ ਉਹ ਰੋਲ ਅਦਾ ਕੀਤਾ ਜਾ ਰਿਹਾ ਸੀ ਔਰ ਸਾਡੇ ਬੱਚਿਆਂ ਨੂੰ ਸੁਦਾਮੇ ਦੇ ਬਾਰੇ ਔਰ ਕ੍ਰਿਸ਼ਨ ਜੀ ਦੇ ਰਿਸ਼ਤੇ ਬਾਰੇ ਜਿਨ੍ਹਾਂ ਨੂੰ ਵਾਕਫੀਅਤ ਨਹੀਂ ਹੁੰਦੀ, ਸੋ ਫਿਰ ਇਹੋ ਜਿਹੇ ਸਮਾਗਮ ਜਦੋਂ ਰਚੇ ਜਾਂਦੇ ਹੈ ਅ, ਕਮੇਟੀ ਦੁਆਰਾ, ਇਹਦੇ ਨਾਲ ਲੋਕਾਂ ਨੂੰ ਪਤਾ ਲੱਗਦਾ ਕਿ ਕਿਸ ਤਰ੍ਹਾਂ ਭਗਵਾਨ ਕ੍ਰਿਸ਼ਨ ਜੀ ਨੇ ਸੁਦਾਮੇ ਨਾਲ ਆਪਣੀ ਦੋਸਤੀ ਨਿਭਾਈ ਸੀ ਔਰ ਕਿੱਦਾਂ ਦੇ ਸੀਗੇ ਸਾਡੇ ਭਗਵਾਨ ਕ੍ਰਿਸ਼ਨ ਜੀ।
ਗਿੱਦੜਬਾਹਾ ਤੇ ਸੈਲੀਬ੍ਰੇਸ਼ਨ ਸੈਲੀਬ੍ਰੇਸ਼ਨ 'ਚ ਡਿਫਰੈਂਸ ਹੁੰਦਾ? That was fantastic. ਤੁਹਾਡੇ ਲਈ ਸੁਦਾਮਾ ਕੌਣ ਨੇ?
ਮੇਰੇ ਲਈ ਸਾਰੇ ਲੁਧਿਆਣੇ ਦੇ ਲੋਕ, ਗਿੱਦੜਬਾਹਾ ਦੇ ਲੋਕ, ਪੰਜਾਬ ਦੇ ਲੋਕ, ਸਾਰਿਆਂ ਦੀ ਬਹੁਤ ਕਿਰਪਾ।
So I'm in the list?
Yes, you are in the list.
ਲੁਧਿਆਣੇ ਚ ਰਾਜਨੀਤੀ ਖਾਸ।